ਜੈਕਾਰਾ ਬਾਬਾ ਬੋਧੇ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆਓ ਇੱਧਰ ਆਓ। ਬੋਲੋ ਸੱਚੀ ਸਰਕਾਰ ਕੀ
ਜੈ। ਹੇ ਸੱਚੀ ਸਰਕਾਰ ਬਾਬਾ ਬੋਧੇ ਸ਼ਾਹ, ਹੇ ਪੀਰਾਂ ਦੇ ਪੀਰ ਸੱਚੀ ਸਰਕਾਰ, ਜਿਸ ਮਨੋਕਾਮਨਾ ਦੇ ਭਾਜੀ ਹੋਣੀ ਅਮਰਪਾਲ ਸਿੰਘ ਬੋਨੀ ਜੀ ਤੁਹਾਡੇ ਦਰ ਤੇ ਆਏ ਨੇ, ਇਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਿਓ। ਤੁਹਾਡੇ ਬੱਚੇ ਨੇ ਨੇਕ, ਇਹਨਾਂ ਬੱਚਿਆਂ ਕੋਲ ਕੋਈ ਗਲਤੀ ਹੋ ਗਈ, ਮਾਫ ਕਰਿਓ, ਆਪਣੇ ਚਰਨਾਂ 'ਚ ਲਾ ਕੇ ਰੱਖਿਓ ਸਰਕਾਰ, ਮਿਹਰਾਂ ਕਰਿਓ, ਕਿਰਪਾ ਕਰਿਓ ਸਰਕਾਰ। ਜੈਕਾਰਾ ਬਾਬਾ ਬੋਧੇ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੰਟੀ, ਇੱਥੇ ਰਹੀਂ। ਉਹ ਉੱਥੇ, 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 ਪਿੱਛੇ, ਪਿੱਛੇ, ਹਾਂ। ਬੰਟੀ, ਪਿੱਛੇ।
ਪੀਰ ਬਾਬਾ ਬੋਧੇ ਸ਼ਾਹ ਜੀ ਦੇ ਉਰਸ ਤੇ ਸਾਲਾਨਾ ਜੋੜ ਮੇਲੇ ਤੇ ਜਿਹੜੇ ਇੱਥੋਂ ਦੇ ਪ੍ਰਬੰਧਕਾਂ ਨੇ, ਪ੍ਰਧਾਨ ਜੀ ਨੇ, ਸਮੁੱਚੀ ਟੀਮ ਨੇ ਜਿਹੜਾ ਦਿਹਾੜਾ ਉਰਸ ਇਸ ਪੀਰਾਂ ਫਕੀਰਾਂ ਦਾ ਮਨਾਇਆ, ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਇਸ ਦੇ ਇਹ ਮਨਾਉਣ ਦਿਹਾੜੇ ਦੀ, ਪੀਰਾਂ ਦੇ ਯਾਦ 'ਚ ਮਨਾਉਣ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਤੇ ਜਿਹੜੇ ਪ੍ਰਬੰਧਕਾਂ ਨੇ ਇਹ ਦਿਹਾੜਾ ਇੰਨੀ ਗਰਮੀ 'ਚ, ਇਤਿਹਾਸਕਾਰ ਕਹਿੰਦੇ ਆ ਜਿਹੜੇ ਆਪਣੇ ਵੱਡੇ ਗੁਰੂਆਂ, ਪੀਰਾਂ ਫਕੀਰਾਂ, ਦੇਵੀ ਦੇਵਤਿਆਂ ਨੂੰ ਜਿਹੜੇ ਯਾਦ ਰੱਖਦੇ ਨੇ, ਪਰਮਾਤਮਾ ਵੀ ਉਹਨਾਂ ਤੇ ਰਹਿਮਤ ਬਖਸ਼ਿਸ਼ ਕਰਦਾ। ਪਰ ਜਿਹੜਾ ਦਰਬਾਰ ਦੀ ਸੇਵਾ ਇਹਨਾਂ ਨੇ ਕੀਤੀ ਆ ਇਸ ਬਾਰਡਰ ਇਲਾਕੇ ਦੇ ਵਿੱਚ, ਪੀਰ ਬਾਬਾ ਬੋਧੇ ਸ਼ਾਹ ਦੇ ਇਹਦੇ ਜਿਹੜਾ ਆਪ ਸਥਾਨ ਦੀ ਸੇਵਾ ਕਰ ਰਹੇ ਆ, ਮੈਂ ਇਹਨਾਂ ਦੇ ਪ੍ਰਧਾਨ ਸਾਹਿਬ ਨੂੰ, ਸਮੁੱਚੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਂਦਾ, ਪਰਮਾਤਮਾ ਸਾਨੂੰ ਵੀ ਰਹਿਮਤ ਦੇਵੇ, ਬਖਸ਼ਿਸ਼ ਕਰੇ, ਕਿਰਪਾ ਕਰੇ। ਇਹਦੀ ਸੇਵਾ ਰਲ ਮਿਲ ਕੇ ਇਹ 'ਚ ਅਸੀਂ ਵੀ ਸਾਰੇ ਇਹਦੇ 'ਚ ਹਿੱਸਾ ਪਾਵਾਂਗੇ।
ਪੀਰ ਬਾਬਾ ਬੋਧੇ ਸ਼ਾਹ ਸੇਵਾ ਸੁਸਾਇਟੀ ਅਜਨਾਲਾ, ਹਰ ਸਾਲ ਦੀ ਤਰ੍ਹਾਂ ਬਹੁਤ ਧੂਮ-ਧਾਮ ਨਾਲ ਬਾਬਾ ਜੀ ਦਾ ਮੇਲਾ ਮਨਾਇਆ ਜਾਂਦਾ ਹੈ। ਬੜੀ ਸ਼ਰਧਾ ਨਾਲ, ਅਜਨਾਲਾ ਦੇ ਸਹਿਯੋਗ ਦੇ ਨਾਲ ਇੱਕ ਇੱਕ ਰੁਪਈਆ ਜਿਹੜੇ ਸਾਡੇ ਨਾਲ ਸਹਿਯੋਗ ਦਿੰਦੇ ਨੇ, ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਹਾਂ।
ਬਹੁਤ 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 ਇਹਨਾਂ ਦਾ ਮਿਹਰਬਾਨੀ ਇਹਨਾਂ ਦੀ ਹੈ, ਜਿਹੜੇ ਸਰਕਾਰ ਦੇ ਦਰਬਾਰ ਤੇ ਆ ਕੇ ਮੱਥਾ ਟੇਕਦੇ ਨੇ। ਮੈਂ ਬਾਬਾ ਜੀ ਨੂੰ ਇਹੀ ਬੇਨਤੀ ਕਰਦਾ, ਅਜਨਾਲਾ ਨਿਵਾਸੀਆਂ ਨੂੰ ਕਿਰਪਾ ਆਪਣੇ ਚਰਨਾਂ 'ਤੇ ਲਾ ਕੇ ਸਾਰੀਆਂ ਮਨੋਕਾਮਨਾ ਇਹਨਾਂ ਦੀ ਪੂਰੀਆਂ ਕਰਿਓ ਬਾਬਾ ਜੀ, ਕਿਰਪਾ ਕਰਿਓ। ਇਹ ਜੈਕਾਰਾ ਬੋਲਦਾ, ਜੈਕਾਰਾ ਬਾਬਾ ਬੋਧੇ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ।